ਕੋਲ, ਹਰ ਵਰਗ ਕੋਲ ਪੈਸੇ ਇਕੱਠੇ ਕੀਤੇ ਜਾਂਦੇ ਧੱਕੇ ਨਾਲ। ਇੰਡਸਟਰੀ ਵਾਲੇ ਦੱਸਦੇ ਨੇ ਕਿ ਬਾਦਲ ਸਾਹਿਬ, 31 ਲੱਖ ਤੋਂ ਸ਼ੁਰੂ ਹੁੰਦੇ ਨੇ ਤੇ 51 ਲੱਖ ਤੋਂ ਥੱਲੇ ਨਹੀਂ ਜਾਂਦੇ। ਜਿਹੜੇ ਵੱਡੇ ਨੇ ਉਹਨੂੰ ਕਹਿੰਦੇ 51 ਦੋ ਘੱਟ ਤੋਂ ਘੱਟ, ਛੋਟਿਆਂ ਨੂੰ ਕਹਿੰਦੇ 31 ਦੋ। ਬਾਹਰਲੇ ਮੁਲਕਾਂ ਤੱਕ ਫੇਰ ਕੰਮ ਸ਼ੁਰੂ ਹੋਇਆ। ਹੁਣ ਵੇਖੋ, ਇੱਕ ਚੀਫ ਮਿਨਿਸਟਰ ਦਾ ਰਿਲੀਫ ਫੰਡ ਹੁੰਦਾ, ਜਿਹਦੇ ਵਿੱਚ ਅਸੀਂ ਕਾਂਗਰਸ ਵਾਲਿਆਂ ਨੇ ਆਪਣੀਆਂ ਤਨਖਾਹਾਂ ਵੀ ਦਿੱਤੀਆਂ ਇੱਕ ਇੱਕ ਮਹੀਨੇ। ਬਟ ਉਹਦਾ ਫਰਕ ਇਹ ਸੀ ਕਿ ਉਹ ਜਿਹੜਾ ਜੇ ਅਸੀਂ ਰਾਈਟ ਟੂ ਇਨਫੋਰਮੇਸ਼ਨ ਕੋਈ ਇਤਲਾਹ ਲੈਣਾ ਚਾਹੁੰਦੇ ਹਾਂ ਸਰਕਾਰ ਕੋਲ, ਤੇ ਸਰਕਾਰ ਇਤਲਾਹ ਦੇਣ ਵਾਸਤੇ ਮਜਬੂਰ ਹੁੰਦੀ। ਇਸ ਰੰਗਲੇ ਫੰਡ ਦਾ ਇਹ ਫਰਕ ਹੈ, ਇਹਦੇ ਵਿੱਚ ਹੁਣ ਕਿੰਨੇ ਪੈਸੇ ਕਿੱਥੋਂ ਆ ਗਏ ਤੇ ਕਿੰਨੇ ਖਰਚੇ ਗਏ, ਇਹ ਆਰਟੀਆਈ ਥੱਲੇ ਕਵਰ ਨਹੀਂ ਹੈ। ਸੋ ਇਹ ਪਤਾ ਹੀ ਨਹੀਂ ਲੱਗਣਾ ਕਿ ਕਿੰਨੇ ਕੁ ਕਰੋੜਾਂ ਰੁਪਈਏ ਇਕੱਠੇ ਹੋ ਗਏ। ਇੱਕ ਰਿਸ਼ਵਤ ਇਕੱਠੇ ਕਰਨ ਦਾ ਧੱਕੇ ਦੇ ਨਾਲ ਧੌਣ ਤੇ ਗੋਡਾ ਦੇ ਕੇ ਲੋਕਾਂ ਕੋਲ ਇਹ ਇੱਕ ਬਹੁਤ ਵੱਡਾ, ਇਹ ਅਖੀਰਲਾ ਇਹਨਾਂ ਦੀ ਜਿਹੜੀ ਅਖੀਰਲੀ ਠੱਗੀ, ਤੁਹਾਨੂੰ ਪਤਾ ਲੈਂਡ ਪੂਲਿੰਗ ਕਰਨ ਲੱਗੇ, ਕਚਹਿਰੀ ਨੇ, ਹਾਈ ਕੋਰਟ ਨੇ ਰੋਕ ਦਿੱਤੀ। ਇਸ ਟਾਈਮ ਜਿੰਨੀਆਂ ਸਰਕਾਰੀ ਜ਼ਮੀਨਾਂ ਨੇ, ਪੀਡਬਲਯੂਡੀ ਦੇ ਰੈਸਟ ਹਾਊਸ ਨੇ, ਤੁਹਾਡੀਆਂ ਪ੍ਰੈਸ ਐਂਡ ਸਟੇਸ਼ਨਰੀ ਦੀਆਂ ਵੱਡੇ ਦਫ਼ਤਰ ਨੇ, ਪਟਿਆਲੇ ਵਿੱਚ 18-18 ਕਿੱਲੇ ਪੈਲੀ ਹੈ, ਉਹ ਸਾਰੀ ਨਿਲਾਮੀ ਤੇ ਲਾਈ। ਸਾਰੀਆਂ ਜ਼ਮੀਨਾਂ ਜਿੱਥੇ ਕਿਸੇ ਸ਼ਹਿਰ ਚ ਨੇ, ਝਾੜੂ ਦੇ ਨਾਲ ਹੁਣ ਗੁੱਠਾ ਫਰੋਲ ਰਹੇ ਨੇ ਕਿ ਜੋ ਲੱਭਦਾ ਕੱਢੋ ਇਹਨਾਂ ਦੀਆਂ ਜੇਬਾਂ 'ਚ। ਇੰਨਾ ਵੱਡੇ ਫਰਾਡ ਨੇ ਜੀ ਇਹ। ਤੁਸੀਂ ਵੇਖੋ, ਜਿਹੋ ਜਿਹਾ ਮੁੱਖ ਮੰਤਰੀ ਹੈ, ਉਹੋ ਜਿਹੇ ਇਹਨਾਂ ਦੇ ਸੰਤਰੀ। ਆਪਣੇ ਹਲਕਿਆਂ 'ਚ ਵੇਖ ਲਓ, ਇਹਨਾਂ ਦੇ ਐਮਐਲਏ ਦਾ ਤਰੀਕਾ ਕੀ ਹੈ। ਇਹਨਾਂ ਸਾਰਿਆਂ ਨੂੰ 5-5 ਕਰੋੜ ਰੁਪਏ ਦੀ ਡਿਊਟੀ ਪਾਰਟੀ ਨੇ ਲਾਈ ਐਮਐਲਏ ਕਿ ਰੁਪਈਆ ਉਗਰਾਹ ਕੇ ਲਿਆਓ। ਹੁਣ ਤੁਹਾਡੇ ਆੜ੍ਹਤੀਆਂ ਕੋਲ ਉਗਰਾਹੇ ਜਾਣੇ, ਤੁਹਾਡੇ ਕਮਿਸ਼ਨ ਏਜੰਟਾਂ ਕੋਲ ਉਗਰਾਹੇ ਜਾਣੇ, ਤੁਹਾਡੇ ਸਰਪੰਚਾਂ ਨੂੰ ਕਹਿ ਦਿੱਤਾ ਗਿਆ, ਮੇਰਾ ਖਿਆਲ ਇੱਥੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹੋ, ਤੁਹਾਨੂੰ ਸੁਨੇਹਾ ਆਇਆ ਕਿ ਨਹੀਂ? ਛੋਟੀ ਪੰਚਾਇਤ ਨੂੰ ਲੱਖ ਰੁਪਈਆ, ਵੱਡੀ ਪੰਚਾਇਤ ਨੂੰ 2-2 ਲੱਖ ਰੁਪਇਆ। ਕਹੇ ਸਹੀ ਹੈ ਕਿ ਨਹੀਂ? ਸੁਨਾਹ ਆਉਣੇ ਸ਼ੁਰੂ ਹੋ ਗਏ ਸਰਪੰਚ ਕਿ ਇੰਨੇ ਇੰਨੇ ਪੈਸੇ ਜਿਹੜੇ ਨੇ ਫੰਡ ਦੋ। ਤੇ ਉਹਨਾਂ ਪੁੱਛਿਆ, ਦੱਸੋ ਜੀ, ਉਹ ਫੰਡ ਇਹ ਪੈਣਗੇ ਕਿਹਨੂੰ ਘੱਟ? ਇਹ ਸਾਡੇ ਕੋਲ ਤੇ ਪੈਸੇ ਲੈ ਗਏ ਤੇ ਹਿਸਾਬ ਕਿਤਾਬ ਕਿਹਨੇ ਦੇਣਾ ਇਹਦਾ? ਸੋ ਹਰ ਜਗ੍ਹਾ ਦੇ ਉੱਤੇ ਉਗਰਾਹੀ ਲੱਗੀ। ਤੁਸੀਂ ਵੇਖੋ, ਕਿਸਾਨਾਂ ਨੂੰ ਇਹੀ ਕਹਿੰਦਾ ਸੀ 50,000 ਰੁਪਈਆ ਕਿੱਲਾ ਦੇਵਾਂਗੇ, ਹੁਣ 20 ਤੇ ਆ ਗਏ ਨੇ। ਇਹਨਾਂ ਦੀ ਪਾਰਟੀ ਕਹਿੰਦੀ ਸੀ ਕਿ 20,000 ਰੁਪਈਆ ਤੁਹਾਨੂੰ ਇਮੀਡੀਏਟਲੀ, ਜਿੱਥੇ ਟੋਟਲ ਫਸਲ ਖਰਾਬ ਹੋ ਗਈ ਹੈ, ਅਸੀਂ ਤੁਹਾਨੂੰ ਪੈਸੇ ਦੇਵਾਂਗੇ, ਗਰਦੌਰੀਆਂ ਬਾਅਦ ਚ ਹੁੰਦੀਆਂ ਰਹਿਣਗੀਆਂ। ਹੁਣ ਦੱਸੋ, ਕਿਸੇ ਨੂੰ ਮਿਲਿਆ ਕੋਈ? ਪਿੰਡ ਵਿੱਚ 500 ਕਿੱਲਾ ਖਰਾਬ ਹੋਇਆ ਨਾ, 50 ਕਿੱਲਿਆਂ ਦੇ ਪੈਸੇ ਦੇਣੇ, ਬਾਕੀ ਨੂੰ ਕਹਿੰਦੇ ਉਡੀਕਦੇ ਰਹੋ ਜੀ। 5-5 ਕਿੱਲਿਆਂ ਤੱਕ ਲਾਤੀ, 5 7 10, ਹਰ ਪਿੰਡ 'ਚ 5 5 7 ਇਹੋ ਜਿਹੇ ਘਰ ਲੱਭਣਗੇ, 5-5 ਕਿੱਲਿਆਂ ਨੂੰ ਪੈਸੇ ਦੇ ਦੇਣਗੇ, ਬਾਕੀਆਂ ਨੂੰ ਤੋੜ ਦੇਣਗੇ।
ਕਿਸੇ ਨੂੰ ਮੱਝਾਂ ਦਾ, ਗਾਵਾਂ ਦਾ ਜਿਹੜਾ ਨੁਕਸਾਨ ਹੋਇਆ, ਡੰਗਰਾਂ ਦਾ ਨੁਕਸਾਨ ਹੋਇਆ, ਕਿਸੇ ਨੂੰ ਕੋਈ ਚੀਜ਼। ਹੁਣ ਮੇਰਾ ਖਿਆਲ ਝੋਨਾ ਵੀ ਜੋ ਮੈਨੂੰ ਪਤਾ ਲੱਗਾ ਮੰਡੀ 'ਚ 250-250, 300-300 ਰੁਪਏ ਦੀ ਫੇਰ ਲੁੱਟ ਸ਼ੁਰੂ ਹੋਈ। ਜੋ ਸਹੀ ਹੈ ਕਿ ਨਹੀਂ ਜੀ? ਹੋ ਗਿਆ ਝੋਨਾ ਸ਼ੁਰੂ ਮੰਡੀਆਂ 'ਚ। ਕਿਉਂ ਗੁਰਨਾਮ ਸਿੰਘ? ਰੇਟ ਗਵਰਨਮੈਂਟ ਦਾ ਪੂਰਾ ਲੱਗ ਰਿਹਾ, ਘੱਟ ਲੱਗ ਰਿਹਾ ਕਿ ਨਹੀਂ ਜੀ? ਦੱਸੋ। ਫਿਰ ਇਹ ਦੱਸੋ, ਇਹ ਤਾਂ ਕਹਿੰਦੇ ਸੀ ਕਿ ਜੋ ਮਰਜ਼ੀ ਹੋ ਜਾਏ, 1 ਰੁਪਈਏ ਦਾ ਕੱਟ ਨਹੀਂ ਲੱਗੇਗਾ। ਪਿਛਲੇ ਸਾਲਾਂ 'ਚ ਵੀ ਲੱਗਾ। ਹੁਣ ਵੀ ਮੇਰਾ ਖਿਆਲ ਘੱਟ ਤੋਂ ਘੱਟ 300 ਰੁਪਈਏ ਤੋਂ 400 ਰੁਪਈਏ ਕੁਇੰਟਲ ਦੀ ਠੱਗੀ ਮਾਰਨੀ ਹੈ। ਕਿਸਾਨ ਤੇ ਅੱਗੇ ਖਤਮ ਹੋ ਗਿਆ ਜੀ, ਇੱਕ ਤਿਹਾਈ ਸਾਡਾ ਝਾੜ ਡਿੱਗ ਪਿਆ। ਸਹੀ ਹੈ ਕਿ ਨਹੀਂ ਜੀ? ਜਿੰਨਾ ਝੋਨਾ ਝੜਦਾ ਸੀ ਉਹਦੇ ਚੋਂ ਤੀਜਾ ਹਿੱਸਾ ਤੇ ਵੈਸੇ ਹੀ ਖਤਮ ਹੋ ਗਿਆ ਬਿਮਾਰੀ ਨਾਲ ਹੀ, ਝਾੜ ਹੀ ਘਟ ਗਏ ਨੇ। ਹੁਣ ਇਹਦੇ ਚ 3-300, 4-400 ਰੁਪਈਆ ਕੁਇੰਟਲ ਦਾ ਵੈਸੇ ਜੇਬਾਂ ਕੱਟਣਗੇ। ਤੋ ਇਸ ਗੱਲ ਕਾਰਨ ਮੈਂ ਤੁਹਾਨੂੰ ਬੇਨਤੀ ਕਰਨੀ ਹੈ, ਟਾਈਮ ਥੋੜਾ ਰਹਿ ਗਿਆ, ਤੁਹਾਡੀ ਸਰਕਾਰ ਆਣੀ, ਤੁਸੀਂ ਸਰਕਾਰ, ਤੁਸੀਂ ਇੱਥੋਂ ਸਟੇਜ ਤੋਂ ਕੁਝ ਚੀਜ਼ਾਂ ਦਾਸ ਨੂੰ ਕਹੀਆਂ ਨੇ, ਤੁਸੀਂ ਐਲਾਨੂ, ਉਹ ਮੈਂ ਦੱਸਣਾ ਚਾਹੁੰਦਾ ਸਾਂ। ਬਲਵਿੰਦਰ ਸਿੰਘ ਜੀ, ਹਰ ਪਾਰਟੀ ਦਾ ਮੈਕੈਨਿਜ਼ਮ, ਮੈਂ ਆਪਣੀ ਟਿਕਟ ਵੀ ਆਪ ਨਹੀਂ ਲਾ ਸਕਦਾ। ਮੌਕੇ ਤੇ ਤਗੜੇ ਹੋ ਕੇ ਕੰਮ ਕਰੋ, ਜਿਹਦੇ ਨਾਲ ਲੋਕ ਨੇ, ਜਿਹਦੇ ਨਾਲ ਏਰੀਆ, ਜਿਹੜਾ ਨਿਸ਼ਕਾਮ ਸੇਵਾ ਕਰਦਾ, ਜਿਹੜਾ ਚੋਰੀ ਲੋਕਾਂ ਨਾਲ ਨਹੀਂ ਕਰਦਾ, ਉਹਦੀ ਤਗੜੇ ਹੋ ਕੇ ਅਸੀਂ ਸਪੋਰਟ ਕਰਾਂਗੇ, ਮਦਦ ਉਸੇ ਨੂੰ ਹੀ ਨੁਮਾਇੰਦਗੀ ਮਿਲੇਗੀ। ਸੋ ਕਾਹਲੇ ਨਾ ਪਾਓ, ਹਰ ਚੀਜ਼ ਤੁਹਾਡੇ ਸਾਹਮਣੇ ਆ ਜਾਣੀ। ਤੋ ਇਸ ਗੱਲ ਕਾਰਨ ਹਰ ਚੀਜ਼ ਦਾ ਟਾਈਮ ਹੁੰਦਾ, ਤੋ ਟਾਈਮ ਆਇਆ ਹਰ ਚੀਜ਼ ਹੋਏਗੀ। ਇਹ ਜਿਹੜੀਆਂ ਰੀਜਨਲ ਜਮਾਤਾਂ ਨੇ ਬਾਦਲ ਸਾਹਿਬ, ਇਹ ਜਿਹੜਾ ਤੁਸੀਂ ਮੇਰੇ ਕੋਲ ਕੰਮ ਲੱਭਦੇ ਹੋ, ਮੁਲਾਇਮ ਸਿੰਘ ਯਾਦਵ, ਲਾਲੂ ਯਾਦਵ, ਚੌਟਾਲਾ ਸਾਹਿਬ, ਬਾਦਲ ਸਾਹਿਬ ਤੇ ਕਰ ਸਕਦੇ ਸੀ, ਕਿਉਂਕਿ ਪਾਰਟੀ ਦੇ ਖੁਦ ਹੀ ਮਾਲਕ ਸਨ। ਅਸੀਂ ਪਾਰਟੀਆਂ ਦੀ ਡਿਸਪਲਿਨ ਜਮਾਤਾਂ ਨੇ, ਨੈਸ਼ਨਲ ਪਾਰਟੀ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ। ਮੇਰਾ ਪੂਰੀ ਇਹਨਾਂ ਨੂੰ ਸਪੋਰਟ ਹੈ। ਜੇ ਮੇਰੇ ਤੇ ਤਸੱਲੀ ਹੈ ਤੇ ਫਿਰ ਅਗਲੇ ਕੰਮ ਦੀ ਵੀ ਤਸੱਲੀ ਰੱਖਿਓ, ਤੇ ਤਗੜੇ ਹੋ ਕੇ ਕੰਮ ਕਰੋ। ਸਾਰੇ ਹਰ ਵਿਅਕਤੀ ਨੂੰ ਪੂਰਨ ਹੱਕ ਹੈ ਆਪਣਾ ਹੱਕ ਮੰਗਣ। ਜਿਹੜੇ ਬਾਕੀ ਵੀ ਕੰਮ ਕਰਦੇ ਨੇ ਉਹਨਾਂ ਨਾਲ ਵੀ ਸਾਂਝ ਬਣਾ ਕੇ ਆਪਾਂ ਰੱਖੀਏ। ਕੋਈ ਕਿਸੇ ਦਾ ਵਿਰੋਧੀ ਹੈ ਨਹੀਂ, ਕੋਈ ਦੁਸ਼ਮਣ ਹੈ ਨਹੀਂ। ਉਹ ਯਾਰ ਆ 5 ਮਿੰਟ ਬਾਅਦ ਚ ਕੰਮ ਸ਼ੁਰੂ ਕਰ ਲੈਣਾ।
ਆਹ ਫਿਰ ਕੰਮ ਹੀ ਵਿੱਚ ਮੁਕਾ ਦਿੱਤਾ। ਅੱਛਾ ਚਲੋ, ਬਾਕੀ ਛੱਡੋ ਹੁਣ ਦੀ। ਹੁਣ ਮੈਂ ਬੇਨਤੀ ਤੁਹਾਨੂੰ ਕਰਨੀ ਹੈ, ਇੱਕ ਤੇ 10,000 ਫਾਰਮ ਨਹੀਂ, ਸਾਨੂੰ ਮਿਨੀਮਮ 20,000 ਚਾਹੀਦਾ, 20 ਤੋਂ ਵੀ ਵੱਧ ਕਰੋ। ਇਹ ਡਾਟਾ ਜਿੰਨਾ ਇਕੱਠਾ ਹੋਏਗਾ ਤੁਹਾਡੇ ਕੰਮ ਵੀ ਆਏਗਾ ਤੇ ਪਾਰਟੀ ਤੇ ਵੀ ਆਏਗਾ। ਦੂਸਰੀ ਗੱਲ ਹੈ, ਤਰਨਤਾਰਨ ਦੀ ਬਾਈ ਇਲੈਕਸ਼ਨ ਆ ਗਈ। ਮੈਂ ਸਵਾਮੀ ਜੀ ਤੁਹਾਨੂੰ ਬੇਨਤੀ ਕਰਾਂਗਾ, ਕੱਲ ਪਰਸੋਂ ਤੋਂ 15 ਤਰੀਕ ਤੋਂ 5 ਗਰੁੱਪ ਮੈਨੂੰ ਚਾਹੀਦਾ ਚਾਰ ਚਾਰ ਬੰਦਿਆਂ ਦਾ। ਅਸੀਂ ਭਾਵੇਂ ਤੁਹਾਨੂੰ ਤਰਨਤਾਰਨ ਸ਼ਹਿਰ ਲਾਈਏ ਜਾਂ ਝਬਾਲ ਕਸਬੇ ਚ ਲਾਈਏ ਜਾਂ ਕਿਤੇ ਪਿੰਡਾਂ ਚ ਲਾਈਏ, ਸ੍ਰੀ ਹਰਗੋਬਿੰਦਪੁਰ ਅਸੈਂਬਲੀ ਹਲਕੇ ਦੇ 5 ਜਥੇ, ਜਿਹੜੇ 5 ਵਾਰਡ ਨੇ, ਇੱਕ ਇੱਕ ਬੂਥ, ਸੌਰੀ, ਇੱਕ ਬੂਥ ਤੇ ਤਕਰੀਬਨ 1000 ਵੋਟ ਹੁੰਦੀ, ਉਹਨਾਂ ਦੇ ਰਹਿਣ ਦਾ, ਰੋਟੀ ਪਾਣੀ ਦਾ ਪ੍ਰਬੰਧ ਅਸੀਂ ਕਰਾਂਗੇ। ਕਿਰਪਾ ਕਰਕੇ ਜਿਹੜੇ ਇਮਾਨਦਾਰੀ ਨਾਲ ਕੰਮ ਕਰਨ ਵਾਲੇ ਉਹ ਸਾਥੀ ਘੱਲੋ, ਜਿਹਦੇ ਵਿੱਚ ਹਰ ਵਰਗ ਦਾ ਬੰਦਾ ਹੋਣਾ ਚਾਹੀਦਾ। ਉੱਥੇ ਸਾਰੀਆਂ ਬਰਾਦਰੀਆਂ ਨੇ, ਅਸੀਂ ਉਸੇ ਬਰਾਦਰੀ ਦਾ ਬੰਦਾ ਫਿਰ ਉੱਥੇ ਕੰਮ ਕਰ ਸਕਦਾ ਜਾ ਕੇ। ਜਿਹੜੇ ਮਜ਼ਹਬੀ ਸਿੱਖ ਮੇਰੇ ਵੀਰ ਨੇ, ਉਹ ਵੀ ਇਹ ਪੰਜੋ ਜੁੱਟਾਂ ਦੇ ਵਿੱਚ ਇੱਕ ਇੱਕ ਉਹ ਹੋ ਜੇ, ਕਿਤੇ ਕਿਸਾਨ ਭਰਾ ਹੋ ਜਾਣ, ਕਿਤੇ ਰਾਮਗੜੀਏ ਵੀਰ ਹੋ ਜਾਣ, ਜਿਸ ਬਰਾਦਰੀ ਨਾਲ ਕਿਤੇ ਕ੍ਰਿਸਚੀਅਨ ਭਾਈਚਾਰਾ ਭਾਵੇਂ ਥੋੜਾ ਉਹ ਵੀ ਹੈ ਨੇ। ਸੋ ਤੁਸੀਂ ਕਿਰਪਾ ਕਰਕੇ ਬੰਦੇ ਉਹ ਘੱਲੋ ਜਿਹੜੇ ਕਮਿਟਡ ਨੇ, ਜਿਹੜੇ ਬਹੁਤ ਇਮਾਨਦਾਰੀ ਨਾਲ ਇੱਕੋ ਬੂਥ ਤੇ ਕੰਮ ਕਰਨ। ਤੇ ਮਾਮੂਲੀ ਗੱਲ ਹੈ ਜੋ ਸਾ ਗੁਰਨਾਮ ਸਿੰਘ, ਇੱਕ ਪਿੰਡ ਦੇ ਵਿੱਚ ਜਾਣਾ, ਉਹਦਾ ਨਿਚੋੜ ਕੱਢਣਾ ਕੋਈ ਮੁਸ਼ਕਲ ਕੰਮ ਤੇ ਹੈ ਨਹੀਂ। ਤੋ ਮੈਂ ਇਹ ਚਾਹਾਂਗਾ ਅੱਗੇ ਵੀ ਕਰਦੇ ਰਹੋ, ਬਟ ਐਤਕੀ ਵੀ ਆਪਾਂ ਇਹ ਵੱਡੀ ਲੜਾਈ ਹੈ। 4-5 ਉੱਥੇ ਪਾਰਟੀਆਂ ਖੜੀਆਂ ਨੇ। ਕਾਂਗਰਸ ਬਹੁਤ ਚੰਗਾ ਚਾਂਸ ਹੈ ਕਾਂਗਰਸ ਵਾਸਤੇ, ਤੁਹਾਨੂੰ ਪਤਾ। ਸੋ ਇਸ ਗੱਲ ਕਾਰਨ ਮੈਂ ਗੁਜ਼ਾਰਿਸ਼, ਇਸ ਗੱਲ ਦਾ ਮੈਂ, ਇਸ ਇਕੱਠ ਦਾ ਮੈਂ ਫਾਇਦਾ ਵੀ ਲੈਣਾ ਚਾਹੁੰਦਾ ਕਿ ਅੱਜ ਤੁਸੀਂ ਮੇਰੇ ਸਾਰੇ ਭਰਾ ਇਕੱਤਰਿਤ ਹੋ। ਨੌਜਵਾਨ ਜਿਨ੍ਹਾਂ ਕੋਲ ਟੈਲੀਫੋਨ ਹੈ ਨੇ, ਕੋਈ ਸਮਾਰਟਫੋਨ, ਉਹ ਹਰ ਗਰੁੱਪ 'ਚ ਇੱਕ ਜਾਂ ਦੋ ਬੰਦੇ ਜ਼ਰੂਰ ਪਾਓ, ਕਿਉਂਕਿ ਜੇ ਪਾਰਟੀ ਦਾ ਮੈਸੇਜ ਆਉਂਦਾ, ਸੰਦੇਸ਼ ਆਉਂਦਾ, ਘੱਟੋ ਘੱਟ ਪੜ੍ਹਨ ਵਾਲਾ ਹੋਏ, ਨਾ ਹੋਏ ਕਿਸੇ ਨੂੰ ਫੇਰ ਕਿਸੇ ਨੂੰ ਟੈਲੀਫੋਨ ਕਰਨਾ ਪਏ ਕਿ ਜਾ ਜਾ ਕੇ ਉਹਨੂੰ ਉਹਦੇ ਪਿੰਡ ਸੁਨੇਹਾ ਦੇ ਕੇ ਆ। ਥੋੜਾ ਜਿਹਾ ਯੰਗਰ ਲੋਟ ਵੀ ਹੋਣੀ ਚਾਹੀਦੀ। ਉਹ ਇੱਕ ਇੱਕ ਦੋ ਦੋ ਨੌਜਵਾਨ ਮੁੰਡੇ ਜਿਨ੍ਹਾਂ ਕੋਲ ਆਪਣੇ ਸਮਾਰਟਫੋਨ ਸਾਰਿਆਂ ਕੋਲ ਹੈ, ਕਿਰਪਾ ਕਰਕੇ ਇਹੋ ਜਿਹੇ ਬੰਦੇ ਇਸ ਇਕੱਠ 'ਚ ਰੱਖੀਏ। ਸੋ ਇਸ ਮੁਹਿੰਮ 'ਚ ਇਸ ਤੋਂ ਗਾਂਹ ਇਹ 6 ਮਹੀਨੇ ਹੁਣ ਸਰਦੀਆਂ ਦੇ ਆਏ ਨੇ, ਤਗੜੇ ਹੋ ਕੇ ਆਪਾਂ ਕੰਮ ਕਰੀਏ। ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕਰਨੀ ਹੈ। ਸਮੁੱਚਾ ਪੰਜਾਬ ਕਾਂਗਰਸ ਵੱਲ ਵੇਖ, ਇਹ ਬਾਕੀਆਂ ਦੇ ਪੱਲੇ ਕੁਝ ਨਹੀਂ। ਹੁਣ ਤੁਸੀਂ ਅਕਾਲੀ ਦਲ ਦੀ ਗੱਲ ਹੀ ਕਰ ਰਹੇ ਹੋ, 3-4 ਤੇ ਖਲੋ ਗਏ ਨੇ। ਵਾਰਿਸ ਪੰਜਾਬ ਦਾ ਵੱਖਰਾ ਆ ਗਿਆ, ਅਕਾਲੀ ਦਲ ਵੱਖਰਾ ਆ ਗਿਆ, ਗਿਆਨੀ ਹਰਪ੍ਰੀਤ ਸਿੰਘ ਜੀ ਦਾ ਅਕਾਲੀ ਦਲ ਵੱਖਰਾ ਆ ਗਿਆ।
ਤੋ ਇਸ ਗੱਲ ਕਾਰਨ ਇਹਦੇ ਅੱਗੇ ਹੀ ਤੁਹਾਨੂੰ ਪਤਾ ਜਿਸ ਕਿਸਮ ਦੀ ਅਸੈਂਬਲੀ ਦੇ ਵਿੱਚ ਤਿੰਨ ਨੇ, ਤਿੰਨਾਂ ਦੇ ਵਿੱਚ ਇੱਕ ਵੀ ਆਪਣੀ ਅਕਾਲੀ ਦਲ ਨਾਲ, ਇੱਕ ਅਕਾਲੀ ਦਲ ਨਾਲ, ਦੋ ਦੂਜੇ ਦਲਾਂ ਨਾਲ। ਉਹਦੇ ਵਿੱਚ ਵੀ ਇੱਕ ਜਿਹੜਾ ਸੀ ਉਹ ਇਹਨਾਂ ਦਾ ਐਮਐਲਏ ਬੰਗਿਆਂ ਦਾ, ਉਹ ਵੇਖੋ ਹੈ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਅਜੇ ਵੀ ਤੇ ਚੇਅਰਮੈਨ ਆਪ ਦਾ ਬਣਿਆ। ਇਹ ਇਹਨਾਂ ਦਾ ਅਕਾਲੀ ਦਲ ਦਾ। ਜਿਹੜੇ ਐਲੀ ਸਾਹਿਬ ਨੇ ਉਹ ਬਾਦਲ ਸਾਹਿਬ ਨਾਲ ਨਹੀਂ, ਜਿਹੜੇ ਬਾਦਲ ਸਾਹਿਬ ਨੇ ਉਹ ਉਹਨਾਂ ਨਾਲ ਨਹੀਂ। ਸੋ ਉਹਦੇ ਵਿੱਚ ਵੀ ਦੋ ਐਮਐਲਏ ਦੋ ਧੜੇ। ਤੋ ਇਹਨਾਂ ਦਾ ਕੁਝ ਇਹਨਾਂ ਦਾ ਬਣਨ ਵਾਲਾ ਨਹੀਂ। ਅਖੀਰ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਦੇ ਨਾਲ ਬਾਗਡੋਰ ਕਾਂਗਰਸ ਦੇ ਹੱਥ ਚ ਆਣੀ ਹੈ। ਪਹਿਲੀ ਪ੍ਰਾਇਓਰਟੀ ਹੈ ਪੰਜਾਬ 'ਚ ਅਮਨ ਤੇ ਸ਼ਾਂਤੀ ਬਹਾਲ ਕਰਨਾ। ਆ ਜੋ ਅੱਜ ਹਾਲ ਸਾਡੇ ਲੋਕਾਂ ਦਾ ਹੋਇਆ, ਆ 2-3 ਦਿਨ ਪਹਿਲੇ ਤੁਸੀਂ ਬਟਾਲੀ ਵੇਖ ਲਿਆ ਕੀ ਹੋਇਆ, ਚੰਦ ਦਿਨ ਪਹਿਲੇ ਖੁੱਡੀ ਚੀਮੇ ਇੱਥੇ ਕੀ ਹੋਇਆ, ਰੋਜ਼ ਆਪਣੇ ਪਿੰਡਾਂ ਵਿੱਚ ਜੋ ਕੁਝ ਵਾਪਰ ਰਿਹਾ। ਇਹ ਜਿਹੜਾ 15 ਸਾਲ ਤੁਹਾਨੂੰ ਪਤਾ ਅੱਤਵਾਦ ਦੇ ਵੇਲੇ ਕਿੰਨਾ ਭਾਰੀ ਨੁਕਸਾਨ ਪੰਜਾਬੀਆਂ ਨੇ ਝੱਲਿਆ, ਭਾਵੇਂ ਕਿਸੇ ਪਾਸੇ ਦਾ ਲਾ ਹੈ ਤੇ ਅਖੀਰ ਆਪਣੇ ਪੰਜਾਬੀ ਸਨ। ਤੋ ਇਸ ਗੱਲ ਕਰਨ ਅਸੀਂ ਚਾਹੁੰਦੇ ਹਾਂ ਕਿ ਕਾਂਗਰਸ ਆਏ, ਅਸੀਂ ਯੂਰੇਸ਼ੀਅਨ ਬਾਰਡਰ, ਸਵਾਮੀਪਾਲ ਜੀ, ਆਪਣੇ ਵੀਰਾਂ ਨੂੰ ਸਮਝਾਉਣ ਦੀ ਲੋੜ ਹੈ। ਅਸੀਂ ਚਾਹੁੰਦੇ ਹਾਂ ਕਿ ਵਾਘੇ ਦਾ ਜਿਹੜਾ ਬਾਰਡਰ ਹੈ ਏਸ਼ੀਆ ਨਾਲ ਤੇ ਯੂਰਪ ਨਾਲ ਖੁੱਲੇ, ਸਾਡੇ ਨੌਜਵਾਨਾਂ ਨੂੰ ਕਾਰੋਬਾਰ ਦਾ ਮੌਕਾ ਮਿਲ ਸਕੇ। ਸਾਡਾ ਸੁੱਕੀ ਬੰਦਰਗਾਹ ਜਿਹੜੀ ਹੈ ਖੁੱਲੇਗੀ, ਹਿੰਦੁਸਤਾਨ ਦਾ ਸਾਰਿਆਂ ਨਾਲੋਂ ਪ੍ਰਫੁੱਲਤ ਸੂਬਾ ਰਾਜਪੁਰੇ ਤੋਂ ਲੈ ਕੇ ਵਾਘੇ ਤੱਕ ਪੰਜਾਬ ਹੋਏ। ਸਾਡੇ ਨੌਜਵਾਨ ਬੱਚੇ ਜਿਹੜੇ ਬਾਹਰ ਗਏ ਨੇ ਉਹ ਇੱਥੇ ਅਸੀਂ ਵਾਪਸ ਨਹੀਂ ਸੱਦਣਾ ਚਾਹੁੰਦੇ, ਬਟ ਅਸੀਂ ਚਾਹੁੰਦੇ ਇੱਕ ਪੈਰ ਉਹ ਆਪਣੇ ਪੰਜਾਬ 'ਚ ਵੀ ਜ਼ਰੂਰ ਰੱਖਣ, ਆਪਣਾ ਕਾਰੋਬਾਰ ਕੈਨੇਡਾ, ਆਸਟ੍ਰੇਲੀਆ, ਅਮਰੀਕਾ 'ਚ ਜਿੰਨਾ ਵਧਾਣਾ ਵਧਾਣ, ਬਟ ਉਸ ਕਾਮਯਾਬੀ ਦਾ ਇੱਕ ਪੈਰ ਪੰਜਾਬ 'ਚ ਵੀ ਰੱਖਣ। ਪੰਜਾਬ 'ਚ ਤਾਂ ਹੀ ਰੱਖਣਗੇ ਜੇ ਅਮਨ ਸ਼ਾਂਤੀ ਹੋਏਗੀ, ਜੇ ਆਪਣਾ ਬਾਰਡਰ ਖੁੱਲਾ ਹੋਏਗਾ, ਜੇ ਮਾਰਕੀਟਸ ਖੁੱਲੀਆਂ ਹੋਣਗੀਆਂ। ਮੈਂ ਛੋਟਾ ਜਿਹਾ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ, ਨਿਊਜ਼ੀਲੈਂਡ ਮੈਂ ਗਿਆ, ਉੱਥੇ ਬਲਵਿੰਦਰ ਸਿੰਘ ਇੱਕ ਨਵੇਂ ਸ਼ਹਿਰ ਦਾ ਸਾਡਾ ਕਿਸਾਨ ਭਰਾ ਸੀ, ਬਹੁਤ ਸਾਲ ਦਾ, 40-50 ਸਾਲ ਦੇ ਗਏ ਨੇ। ਇੱਕ ਕਿੱਲੇ ਗ੍ਰੀਨ ਹਾਊਸ ਚੋਂ, ਇੱਕ ਕਿੱਲੇ ਚੋਂ ਉਹ ਸ਼ਿਮਲਾ ਮਿਰਚ ਉਗਾਉਂਦੇ ਨੇ, 125 ਟਨ ਨਿਕਲਦੀ ਹੈ ਸਵਾਮੀ ਜੀ ਸਾਲ 'ਚ, 125 ਟਨ, 10 ਕੁਇੰਟਲ ਦਾ ਇੱਕ ਟਨ ਹੁੰਦਾ। ਤੁਸੀਂ ਆਪੇ ਅੰਦਾਜ਼ਾ ਲਾਓ ਕਿੰਨੀ ਕੋਈ, ਹਰ ਹਫਤੇ ਤੋੜੀ ਜਾਂਦੀ, ਪੈਕ ਕਰਕੇ ਵੇਚੀ ਜਾਂਦੀ। 7 ਨਿਊਜ਼ੀਲੈਂਡ ਡਾਲਰ ਪਰ ਕਿਲੋ, 50 ਰੁਪਏ ਦਾ ਨਿਊਜ਼ੀਲੈਂਡ ਦਾ ਡਾਲਰ ਹੈ, 350 ਰੁਪਏ ਕਿਲੋ ਨਿਊਜ਼ੀਲੈਂਡ ਤੋਂ ਸਬਜ਼ੀ ਵਿਕਦੀ ਹੈ। ਹਿੰਦੁਸਤਾਨ ਦੀ ਕਰੰਸੀ ਮੁਤਾਬਕ ਇੱਕ ਕਿੱਲੇ ਚੋਂ ਸੁਲੱਖਣ ਸਿੰਘ ਜੀ 4 ਕਰੋੜ 15 ਲੱਖ ਰੁਪਈਆ ਕਮਾਉਂਦੇ ਨੇ ਇੱਕ ਕਿੱਲੇ ਚੋਂ।
ਗ੍ਰੀਨ ਹਾਊਸ ਦੇ ਵਿੱਚੋਂ 4 ਕਰੋੜ 15 ਲੱਖ ਇੱਕ ਕਿੱਲੇ ਚੋਂ, ਤੇ ਚਾਰ ਬੰਦੇ ਉੱਥੇ ਕੰਮ ਕਰਦੇ ਸਨ ਸਾਰਾ ਸਾਲ, ਚਾਰ ਬੰਦੇ। ਤੁਸੀਂ ਆਪੇ ਹਿਸਾਬ ਲਾ ਸਕਦੇ ਹੋ ਕੀ ਇੱਥੇ ਨਹੀਂ ਹੋ ਸਕਦਾ? ਉਹ ਕਰਨ ਨੂੰ ਤਿਆਰ ਨੇ, ਬਟ ਆਪਣੇ ਕੋਲ ਮਾਰਕੀਟ ਹੈ ਨਹੀਂ। ਮਾਰਕੀਟ ਜੇ ਸਾਰੇ ਏਸ਼ੀਆ ਦੀ ਮਾਰਕੀਟ ਖੁੱਲੇਗੀ, ਯੂਰਪ ਦੀ ਖੁੱਲੇਗੀ, ਤੇ ਸਾਡੇ, ਮੈਂ ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਉਦਾਹਰਣ, 50 ਰੁਪਏ ਕਿਲੋ ਦੁੱਧ ਹੈ ਜਥੇਦਾਰ ਜੀ ਇੱਥੇ, ਚਲੋ 55 ਲਾ ਲਓ, 50 ਲਾ ਲਓ, 45 ਲਾ ਲਓ। ਜੇ ਨਿਰਾ ਦੁੱਧ ਵੇਚਾਂਗੇ 50 ਰੁਪਏ ਮਿਲਣਗੇ। ਜੇ ਅਸੀਂ ਉਹਨੂੰ ਚੀਜ਼ ਬਣਾ ਲਿਆ, ਜਿਸ ਤਰ੍ਹਾਂ ਇੱਥੇ ਮੱਖਣ ਬਟਰ ਕਹੀਦਾ, ਉਹ ਚੀਜ਼ ਬਣਦੀ, 42 ਕਿਸਮ ਦੀ ਚੀਜ਼ ਉਹਦੇ ਚੋਂ ਸਾਰੇ ਯੂਰਪ 'ਚ ਵਿਕਦੀ ਹੈ। ਉਹਦੀ ਕੀਮਤ ਹੈ 500 ਰੁਪਏ ਤੋਂ 1000 ਰੁਪਇਆ ਫੀ ਕਿੱਲੇ। ਜੇ ਵੈਲਿਊ ਐਡ ਹੋਏਗੀ ਤੇ ਤੁਹਾਡੀ ਆਮਦਨ ਇੱਕ ਕਿੱਲੇ ਤੋਂ ਜਿੱਥੇ ਹੁਣ ਲੱਖ ਰੁਪਈਆ ਪਹੁੰਚਦੀ ਹੈ, ਉਹ 15 ਤੋਂ 20 ਤੋਂ 25 ਲੱਖ ਰੁਪਈਆ ਕਿੱਲੇ 'ਚ ਹੋ ਜਾਏਗੀ। ਭਾਵੇਂ ਤੁਸੀਂ ਸਬਜ਼ੀਆਂ ਉਗਾ ਲਓ, ਭਾਵੇਂ ਫਰੂਟ ਉਗਾ ਲਓ। ਤੁਹਾਡੀ ਕਣਕ ਚੋਂ ਮੈਂ ਦੱਸਣਾ ਚਾਹੁੰਦਾ, ਕਣਕ ਚੋਂ 28 ਕਿਸਮ ਦੀ ਬ੍ਰੈਡ ਬਣਦੀ ਹੈ ਯੂਰਪ 'ਚ, 28 ਕਿਸਮ। ਜਿਹੜੀ ਕਣਕ ਹੁਣ ਇੱਥੇ 2-2.5 ਹਜ਼ਾਰ ਦੀ ਹੈ, ਉਹ ਜੇ ਆਪਾਂ ਬ੍ਰੈਡ ਦੀ ਸ਼ੇਪ 'ਚ ਵੇਚੀਏ ਤੇ 10,000 ਰੁਪਏ ਨੂੰ ਜਾਂਦੀ ਕੁਇੰਟਲ ਤੇ। ਸਾਡੇ 5 ਗੁਣਾ 7 ਗੁਣਾ ਉਹਦੀ ਕੀਮਤ ਐਡ ਹੋ ਜਾਂਦੀ। ਕਾਰੋਬਾਰ ਦਾ ਜੋ ਮਰਜ਼ੀ ਤੁਸੀਂ, ਭਾਵੇਂ ਬਟਾਲੇ ਦੀ ਇੰਜੀਨੀਅਰਿੰਗ, ਸਾਰੀਆਂ ਟ੍ਰੇਨਿੰਗ ਹਾਊਸਸ ਹਿੰਦੁਸਤਾਨ ਚੋਂ ਉੱਠ ਕੇ ਗੁਰਨਾਮ ਸਿੰਘ ਜੀ ਰਾਜਪੁਰੇ ਤੋਂ ਲੈ ਕੇ ਅੰਮ੍ਰਿਤਸਰ ਤੱਕ ਬਹਿ ਜਾਣੇ ਨੇ। ਜਿੰਨੇ ਟ੍ਰੇਨਿੰਗ ਹਾਊਸਸ ਹਿੰਦੁਸਤਾਨ 'ਚ ਨੇ, ਬਾਹਰਲੀਆਂ ਕੰਪਨੀਆਂ ਆ ਜਾਣਗੀਆਂ, ਸ਼ਕਲ ਬਦਲ ਜਾਣੀ। ਬਟ ਇਹਦੇ ਵਾਸਤੇ ਕੋਈ ਲੀਡਰ ਜਿਹਦੀ ਕੋਈ ਸੋਚ ਹੋਏ, ਕੋਈ ਪੜ੍ਹਿਆ ਲਿਖਿਆ ਹੋਏ, ਜਿਹਦੀ ਕੋਈ ਕਮਿਟਮੈਂਟ ਹੋਏ, ਉਹ ਚੂਜ਼ ਕਰਨ ਦੀ ਲੋੜ ਹੈ। ਸੋ ਸਾਨੂੰ ਸਿੱਧੇ ਰਸਤੇ ਤੇ ਜਾਣ ਦੀ ਲੋੜ ਹੈ। ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕਰਨੀ ਹੈ। ਪੰਜਾਬ ਇੱਕ ਵਾਰ ਫੇਰ ਪ੍ਰਫੁੱਲਤ ਸੂਬਾ ਬਣ ਸਕਦਾ ਹੈ ਜੇ ਸੁਚੱਜੇ ਹੱਥਾਂ ਦੇ ਵਿੱਚ ਲੀਡਰਸ਼ਿਪ ਜਾਏ। ਸੋ ਮੈਂ ਤੁਹਾਡਾ ਸਾਰੇ ਸਾਥੀਆਂ, ਵਿਸ਼ੇਸ਼ ਤੌਰ ਜਿਹੜੇ ਕੁਰਸੀਆਂ ਤੇ ਬੈਠੇ ਨੇ ਜਾਂ ਜਿਹੜੇ ਹੁਣ ਲੰਗਰ ਛਕ ਰਹੇ ਨੇ ਜਾਂ ਜਿਹੜੇ ਸਟੇਜ ਤੇ ਖੜੇ ਨੇ ਮੇਰੇ ਨਾਲ, ਉਹਨਾਂ ਸਾਰਿਆਂ ਦਾ ਮੈਂ ਮਸ਼ਕੂਰ ਹਾਂ। ਮਾਫੀ ਦਿਓ ਤੁਹਾਨੂੰ ਅੱਜ, ਮਾਫੀ ਇਸ ਗੱਲ ਦੀ ਦਿਓ ਕਿ ਮੈਂ ਤੁਹਾਨੂੰ ਵੇਟ ਕਰਵਾਇਆ। ਇਹ ਹੋਇਆ ਕਮਿਊਨੀਕੇਸ਼ਨ ਗੈਪ ਹੀ ਹੈ। ਚਲੋ ਇਸੇ ਬਹਾਨੇ ਤੁਹਾਡੇ ਫੇਰ ਦਰਸ਼ਨ ਹੋਏ ਨੇ ਤੇ ਫੇਰ ਜਲਦੀ ਦਰਸ਼ਨ ਕਰਾਂਗੇ। ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਤੋਂ ਬਾਹਰੋਂ ਆਵਾਜ਼ ਜੀ।